ਮੇਰਾ ਨਾਮ ਗੁਰਪ੍ਰੀਤ ਸਿੰਘ ਵੀਰੇ, ਮੈਂ ਡਿਪੂ ਪ੍ਰਧਾਨ ਵਰਕਸ਼ਾਪ barnala. ਅੱਜ ਦੀ ਗੇਟ ਰੈਲੀ ਜੋ ਸਰਕਾਰ ਵੱਲੋਂ ਸਾਡੀਆਂ ਮੰਗਾਂ ਨੇਗੀਆਂ, ਉਹਦੇ ਸੰਦਰਭ ਵਿੱਚ ਕਰੀ ਆ। ਜੇ ਮੈਂ ਆਪਦੀ ਗੱਲ ਕਰਾਂ ਤਾਂ ਮੈਨੂੰ ਘੱਟੋ ਘੱਟ ਅੱਜ ਉੱਨੀ ਸਾਲ ਹੋ ਗਏ ਕੱਚੇ ਮੁਲਾਜ਼ਮ ਕੰਮ ਕਰਦਿਆਂ ਨੂੰ। ਕਿਉਂ ਕੰਮ ਇਹਨਾਂ ਦੇ ਵਿੱਚ ਅਸੀਂ ਉੱਨੀ ਸਾਲਾਂ ਦੇ ਵਿੱਚ ਇਸ ਕਿਸੇ ਵੀ ਸਰਕਾਰ ਨੇ ਸਾਡੀ ਕੋਈ ਬਾਂਹ ਨਹੀਂ ਫੜੀ। ਸਾਨੂੰ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕਾਫੀ ਉਮੀਦਾਂ ਤੀਆਂ, ਜੋ ਕਿ ਸਾਡੀਆਂ ਪੂਰੀਆਂ ਨਹੀਂ ਹੋਈਆਂ। ਇਹ ਸਰਕਾਰ ਵੀ ਦੂਜੀਆਂ ਸਰਕਾਰਾਂ ਦੇ ਵਾਂਗੂ ਸਾਨੂੰ ਮੀਟਿੰਗਾਂ ਦਿੰਦੀ ਆ, ਉਹ ਤਾਂ ਮੀਟਿੰਗਾਂ ਦੇ ਕੇ ਕੋਈ ਨਾ ਕੋਈ ਹੱਲ ਵੀ ਕਰਿਆ ਸੀ। ਇਸ ਸਰਕਾਰ ਨੇ ਸਾਨੂੰ ਮੀਟਿੰਗ ਦੇ ਕੇ ਇੱਕ ਇੱਕ ਭਰੋਸਾ ਦਿੱਤਾ ਗਾ, ਭਰੋਸੇ ਤੋਂ ਸਿਵਾ ਕੁਛ ਨਹੀਂ ਦਿੱਤਾ। ਪਰ ਇਸ ਵਾਰ ਜੋ ਸਾਡੀ ਨੌ, ਦਸ, ਗਿਆਰਾਂ ਤਰੀਕ ਦੀ ਹੜਤਾਲ ਆ ਰਹੀ ਆ, ਅਸੀਂ ਕੋਈ ਵੀ ਭਰੋਸਾ ਨਹੀਂ ਲੈਣਾ। ਅਸੀਂ ਆਪਦੀਆਂ ਮੰਗਾਂ ਮਨਾ ਕੇ ਫਿਰ ਅਸੀਂ ਆਪਦਾ ਕੋਈ ਉਹ ਕਰਾਂਗੇ। ਜੇ ਵੀ ਕਰ ਸਾਡੀਆਂ ਇਸ ਤਿੰਨ ਤਿੰਨ ਰੋਜ਼ਾ ਹੜਤਾਲ ਤੋਂ ਵੀ ਕੋਈ ਮੰਗ ਨਾ ਰੱਖੀ ਗਈ ਤਾਂ ਅਸੀਂ ਮੁੱਖ ਮੰਤਰੀ ਦੇ ਤੇ ਪੱਕਾ ਧਰਨਾ ਵੀ ਲਾਵਾਂਗੇ। ਜੇ barnala ਡਿਪੂ ਦੀ ਗੱਲ ਕਰੀ ਜਾਵੇ ਤਾਂ barnala ਡਿਪੂ ਦੇ ਵਿੱਚ ਘੱਟੋ ਘੱਟ ਲਗਭਗ ਪੌਣੇ ਤਿੰਨ ਸੌ ਮੁਲਾਜ਼ਮ ਕੱਚਾ ਕੰਮ ਕਰਦਾ ਗਾ ਅਤੇ ਬਾਕੀ ਸਤਾਈ ਡਿਪੂਆਂ ਦੀ ਗੱਲ ਕਰੇ, ਲਗਭਗ ਨੌ ਹਜ਼ਾਰ ਤੋਂ ਦਸ ਹਜ਼ਾਰ ਮੁਲਾਜ਼ਮ ਨੇ ਜੋ ਕੱਚੇ ਕੰਮ ਕਰ ਰਹੇ ਨੇ।
ਜੇ ਤਨਖਾਹ ਦੀ ਗੱਲ ਕਰੀਏ, ਕਿੰਨੀ ਕੁ ਤਨਖਾਹ, ਗੁਜ਼ਾਰਾ ਹੋ ਜਾਂਦਾ?
ਇਹ ਇਸ ਤਨਖਾਹ ਦਾ, ਨਿਰਗੁਣੀਆਂ ਤਨਖਾਹਾਂ ਦੇ ਨਾਲ ਸਾਡਾ ਗੁਜ਼ਾਰਾ ਕਰਨਾ ਬਹੁਤ ਔਖਾ ਗਾ, ਕਿਉਂਕਿ ਅਸੀਂ ਆ ਕੇ ਮਾਂ ਪਿਓ ਦਾ ਸਹਾਰਾ ਗੇ, ਪਰ ਸਾਡੇ ਮਾਂ ਪਿਓ ਨੂੰ ਵੀ ਸਾਨੂੰ ਸਾਡੇ ਤੋਂ ਕੋਈ ਆਸਾਂ ਨੇ, ਪਰ ਸਾਡੀ ਤਨਖਾਹ ਉਨੀ ਹੈ ਨਹੀਂ ਕਿ ਸਤਾਰਾਂ ਅਠਾਰਾਂ ਹਜ਼ਾਰ ਨਾਲ ਕੋਈ ਘਰ ਦਾ ਗੁਜ਼ਾਰਾ, ਬੱਚਿਆਂ ਦੇ ਫੀਸਾਂ, ਮਾਂ ਪਿਓ ਦੀ ਬਿਮਾਰੀ ਦਾ ਖਰਚਾ ਅਸੀਂ ਬਹੁਤ ਮੁਸ਼ਕਲ ਨਾਲ ਚਲਾ ਰਹੇ ਹੈਗੇ। ਪਰ ਇਸ ਸਰਕਾਰ ਨੇ ਸਾਡੀ ਕੋਈ ਵੀ ਮੰਗ ਨਹੀਂ ਮੰਨੀ।
ਇਹ ਜਿਹੜੀ ਗੇਟ ਰੈਲੀ ਹੈ ਜੀ, ਅੱਜ ਸਾਡੇ ਸਤਾਈ ਡਿਪੂ ਡਿਪੂਆਂ 'ਤੇ ਗੇਟ ਰੈਲੀ ਹੋ ਰਹੀ ਹੈ ਜੀ। ਇਹ ਸੱਤਾ ਤੋਂ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਡੇ ਕੱਚੇ ਮੁਲਾਜ਼ਮਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਵੀ ਅਸੀਂ ਠੇਕੇਦਾਰੀ ਸਿਸਟਮ ਬੰਦ ਕਰਾਂਗੇ, ਆਊਟਸੋਰਸਿੰਗ ਸਿਸਟਮ ਬੰਦ ਕਰਾਂਗੇ, ਜੋ ਵਿਭਾਗ ਦੇ ਵਿੱਚ ਵਿਭਾਗ ਦੀਆਂ ਬੱਸਾਂ ਪਾਵਾਂਗੇ, ਉਹਨਾਂ ਵਾਅਦੇ ਯਾਦ ਕਰਾਉਣ ਦੇ ਲਈ ਇਹ ਇਹ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਜੀ। ਇਹ ਜੀ ਅਸੀਂ ਕਾਫੀ ਲੰਮੇ ਸਮੇਂ ਤੋਂ ਆਪਦੀਆਂ ਮੰਗਾਂ ਨੂੰ ਮਨਾਉਣ ਦੇ ਲਈ ਸੰਘਰਸ਼ ਕਰਦੇ ਆ ਰਹੇ ਹਾਂ। ਸਰਕਾਰ ਸਾਡੇ ਨਾਲ ਵਾਅਦੇ ਕਰਕੇ ਬਾਰ-ਬਾਰ ਮੁੱਕਰ ਰਹੀ ਆ। ਜਿਵੇਂ ਕਿ ਪਿਛਲੇ ਸਾਲ ਇੱਕ ਜੁਲਾਈ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਜਲੰਧਰ ਵਿਖੇ ਮੁੱਖ ਮੰਤਰੀ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਜਿਸ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਉਹਨਾਂ ਨੂੰ ਦੱਸੀਆਂ। ਉਹਨਾਂ ਨੇ ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਦੱਸੀਆਂ, ਜਿਨ੍ਹਾਂ ਦੇ ਵਿੱਚ ਸੀ ਸਾਡੇ ਜਿਵੇਂ ਕਾਫੀ ਇੱਕੀ ਬਾਈ ਸਾਲ ਤੋਂ ਸਾਡੇ ਜਿਹੜੇ ਕੰਟਰੈਕਟ ਦੇ ਸਾਥੀ ਨੇ ਕੰਮ ਕਰ ਰਹੇ ਘੱਟ ਤਨਖਾਹਾਂ 'ਤੇ, ਉਹਨਾਂ ਨੂੰ ਰੈਗੂਲਰ ਕਰਨਾ, ਰੈਗੂਲਰ ਵੀ ਸਾਡੇ ਜੋ P R T C ਦੇ ਸਰਵਿਸ ਰੂਲ ਆ ਉਹਨਾਂ ਅਧੀਨ ਕਰਨਾ, ਜੋ ਸਾਡੇ ਆਊਟਸੋਰਸਿੰਗ ਵਾਲੇ ਸਾਥੀ ਆ ਉਹਨਾਂ ਨੂੰ ਕੰਟਰੈਕਟ 'ਤੇ ਕਰਨਾ, ਸਾਡੇ ਜੋ ਤਨਖਾਹ ਸੁਪਰੀਮ ਕੋਰਟ ਦਾ ਫੈਸਲਾ ਬਰਾਬਰ ਕੰਮ ਬਰਾਬਰ ਤਨਖਾਹ ਉਹ ਲਾਗੂ ਕਰਨਾ, ਵਿਭਾਗ ਦੇ ਵਿੱਚ ਵਿਭਾਗ ਦੀ ਮਾਲਕੀ ਦੀਆਂ ਬੱਸਾਂ ਪਾਉਣੀਆਂ, ਕਿਲੋਮੀਟਰ ਬੱਸਾਂ ਬੰਦ ਕਰਨੀਆਂ। ਇਹ ਸਾਡੀਆਂ ਮੰਗਾਂ ਦੇ ਆਧਾਰ 'ਤੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਜੋ ਕਿ ਮੁੱਖ ਮੰਤਰੀ ਸਾਹਿਬ ਨੇ ਸਾਡੀਆਂ ਮੰਗਾਂ ਨੂੰ ਬਿਲਕੁਲ ਜਾਇਜ਼ ਦੱਸਿਆ ਸੀ ਅਤੇ ਕਿਹਾ ਸੀ ਵੀ ਇਹਨਾਂ ਦਾ ਹੱਲ ਅਸੀਂ ਇੱਕ ਮਹੀਨੇ ਦੇ ਅੰਦਰ ਕਰਾਂਗੇ। ਪਰ ਉਸ ਮੀਟਿੰਗ ਨੂੰ ਇੱਕ ਸਾਲ ਬੀਤਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਸਾਨੂੰ ਇਹ ਸੰਘਰਸ਼ ਦੁਬਾਰੇ ਉਲੀਕਣੇ ਪਏ ਜੀ।
ਮੇਰਾ ਨਾਮ ਰਣਧੀਰ ਸਿੰਘ ਆ, ਸੂਬਾ ਆਗੂ P R T C Punjab roadways ਪੰਜ ਪਨਬੱਸ ਪੱਚੀ ਗਿਆਰਾਂ ਕੰਟਰੈਕਟ ਯੂਨੀਅਨ।
ਅੱਜ ਗੇਟ ਰੈਲੀ ਸਾਡੀ ਸਾਲ ਤੋਂ ਚੱਲ ਰਹੀਆਂ ਜੋ ਮੰਗਾਂ, ਜਿਹੜੇ ਆਊਟਸੋਰਸਿੰਗ ਵਾਲੇ ਆ ਉਹਨਾਂ ਨੂੰ ਕੰਟਰੈਕਟ ਤੇ ਤੇ ਜਿਹੜੇ ਕੰਟਰੈਕਟ ਤੇ ਚੱਲ ਰਹੇ ਆ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਇਹ ਸਾਡੀਆਂ ਮੇਨ ਮੰਗਾਂ। ਇਹ ਮੰਗਾਂ ਦੇ ਆਧਾਰ ਤੇ ਹੀ ਸਾਡੀ ਅੱਜ ਚੌਵੀ ਤਰੀਕ ਦੀ ਸਤਾਈ ਦੇ ਸਤਾਈ ਡਿਪੂਆਂ ਦੇ ਵਿੱਚ ਗੇਟ ਰੈਲੀ ਸੀਗੀ। ਇਸ ਤੋਂ ਬਾਅਦ ਵੀ ਸਾਡੇ ਅੱਗੇ ਪ੍ਰੋਗਰਾਮ ਲਿਖੇ ਹੋਏ ਆ, ਨੌ, ਦਸ ਤੇ ਗਿਆਰਾਂ ਤਰੀਕ ਸੱਤਵੇਂ ਮਹੀਨੇ ਨੂੰ ਅਸੀਂ strike ਕਰਾਂਗੇ ਜੇ ਸਾਡੀ ਕੋਈ ਸੁਣਵਾਈ ਨਾ ਹੋਈ। ਉਸ ਤੋਂ ਪਹਿਲਾਂ ਜੇ ਸੁਣਵਾਈ ਹੁੰਦੀ ਆ ਫਿਰ ਉਹੋ ਜਿਹਾ ਪ੍ਰੋਗਰਾਮ ਹੋਊ, ਨਹੀਂ ਫਿਰ ਉਸ ਤੋਂ ਬਾਅਦ ਅ, ਅਗਲਾ ਪ੍ਰੋਗਰਾਮ ਲਿਖਿਆ ਜਾਊਗਾ। ਇਹਨੂੰ ਐਂ ਦੇਖਦੇ ਆ ਵੀ ਇਸ ਤਰ੍ਹਾਂ ਦੀ ਕੋਈ ਅੱਜ ਤੱਕ ਸਰਕਾਰ ਅਸੀਂ ਦੇਖੀ ਨਹੀਂ ਵੀ ਇੰਨੀ ਬੇਸ਼ਰਮ ਸਰਕਾਰ ਹੀ ਮੈਂ ਤਾਂ ਕਹੂੰਗਾ ਇਹਨਾਂ ਨੂੰ, ਜਿਹੜੇ ਵਾਅਦੇ ਕਰਕੇ ਸੀਐਮ ਸਾਹਿਬ ਨੇ ਪਿਛਲੇ ਸਾਲ ਦੂਜੇ ਮਹੀਨੇ ਸਾਡੀ ਮੀਟਿੰਗ ਹੋਈ ਸੀ, ਉਹਨਾਂ ਨੇ ਦੋ ਮਹੀਨੇ ਦਾ ਸਮਾਂ ਮੰਗਿਆ ਸੀ ਵੀ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਆਊਟਸੋਰਸਿੰਗ ਵਾਲਿਆਂ ਨੂੰ ਕੰਟਰੈਕਟ ਤੇ ਕੀਤਾ ਜਾਵੇ। ਉਹ ਚੀਜ਼ ਨੂੰ ਵੀ ਲਾ ਲਓ ਵੀ ਅੱਜ ਛੇਵਾਂ ਮਹੀਨਾ ਆ ਗਿਆ, ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਪਨਾਲਾ ਉੱਥੇ ਦਾ ਉੱਥੇ ਆ, ਸਾਡੀ ਕੋਈ ਮਸਲੇ ਦਾ ਹੱਲ ਨਹੀਂ ਕੀਤਾ ਗਿਆ। ਅਸੀਂ ਅਸੀਂ ਇਹੀ ਸਰਕਾਰ ਤੋਂ ਆਸ ਕਰਦੇ ਹਾਂ ਵੀ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਕੱਲੀ ਇੱਕ ਲੁਧਿਆਣਾ ਸੀਟ ਤੋਂ ਜਿੱਤ ਕੇ ਹੀ ਨਾ ਛਾਲਾਂ ਮਾਰੋ। ਸਤਾਈ ਦੀਆਂ, ਉਸ ਤੋਂ ਬਾਅਦ ਸਤਾਈ ਵਾਲੀਆਂ ਇਲੈਕਸ਼ਨਾਂ 'ਚ ਫਿਰ ਜਿਹੜਾ ਕੁਛ ਅਸੀਂ ਕਰਾਂਗੇ ਫਿਰ ਅਸੀਂ ਦੇਖਾਂਗੇ, ਅਸੀਂ ਪਿੱਟ ਸਿਆਪਾ ਕਰਾਂਗੇ ਸਰਕਾਰ ਦਾ ਬੱਸਾਂ ਦੇ ਵਿੱਚ ਇਹਨਾਂ ਦੇ ਵਿਰੁੱਧ, ਫਿਰ ਅਸੀਂ ਆਪ ਦਾ ਚੋਣ ਪ੍ਰਚਾਰ ਕਰਾਂਗੇ।